ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੈ ਬਾਈ? 9 ਵੱਜ ਗਏ ਵੀਰ, ਟਰਾਲੀ ਲਾ ਰਹੇ ਆਪਾਂ ਖੇਤ ਮਾ ਪਰਲੇ ਮਾ, ਲੋਡ ਕਰੇਂਗੇ ਬੰਦੇ ਆਪਣੇ। ਹੁੱਕ ਪਾਵਾਂ ਬਾਈ 855 ਮਾ ਬੜੀ, ਛੋਟੀ ਹੁੱਕ ਪਾਈ ਵੀ ਹੈ ਮਾ ਆਪਣੀ ਨਾਰਮਲ, ਬੜੀ ਹੁੱਕ ਪਾਵਾਂ, ਨਾਲੇ ਉਹ ਟਰਾਲੀ ਲੈ ਜਾਈਂ ਉੱਧਰ ਪਲਟੀ ਕਰਨੇ ਨੂੰ ਮਾਲ। ਸਵੇਰੀ ਬਾਈ 6 ਕੁ ਵਜੇ ਭਿੰਦੇ ਆ ਲਾਂਘੇ ਤੇ ਦੁੱਧ ਪਹੁੰਚਾ ਕੇ ਆਏ ਆ, ਤੇ ਕੰਮ ਕਾਰ ਕਰਾਇਆ ਬਾਈ ਜਿਹੜਾ ਵੀ ਹੈ ਤਾਂ। ਹੁਣ ਆਪਣਾ ਟਰਾਲੀ ਲਾ ਕੇ ਇੰਨਾ ਲੇਬਰ ਆਪਣੀ ਲਾਵੇਗੀ ਦੋ ਚਾਰ ਗੇੜ, ਇੰਨਾ ਆਪਾਂ ਭੋਗ ਕਾ ਕੰਮ ਨਿਬੇੜ ਆਵਾਂਗੇ। ਨਾਲੇ ਖੜਾ ਦੇਂਗੇ ਦੋ ਡੱਬੇ ਉੱਥੇ, ਇੰਨਾ ਲੇਬਰ ਦੋ ਡੱਬੇ ਭਰੇਗੀ। ਲੇਬਰ ਨੂੰ ਕਹਿ ਦੇਂਗੇ ਵੀ ਪਹਿਲਾਂ ਆਪਣਾ ਬੜਾ ਟਰਾਲਾ ਭਰ ਦਿਓ, ਫਿਰ ਦੋ ਡੱਬੇ ਭਰ ਕੇ ਖੜਾ ਦਿਓ। ਇੰਨਾ 2-2:30 ਵੱਜ ਜਾਏਂਗੇ। ਸਤਨਾਮ ਮਾਰ ਰਿਹਾ ਟਰੈਕਟਰ ਪਾ ਕੱਪੜਾ। ਛਿੱਪ ਵਾਲੇ ਫਰਸ਼ ਕਾ ਬਾਈ ਉਹ ਫਾਇਦਾ ਦੇ, ਤਰ੍ਹਾਂ ਚੱਲ ਰਹੀ ਹੈ ਟਰਾਲੀ, ਕੋਈ ਦਿੱਕਤਬਾਜ਼ੀ ਨਹੀਂ ਹੈਗੀ। ਠੀਕ ਹੈ ਬਾਈ, ਚਲਾਂ ਮੋੜਾਂ ਟਰਾਲੀ। ਕੱਢ ਦੀ ਬਾਈ, ਹੁੱਕ ਵੀ ਕੱਢ ਦੀ, ਡੰਡਾ ਵੀ ਕੱਢ ਦਿਆ ਆਪਾਂ ਨੇ। ਮੇਰੀ ਆਦਤ ਹੈ ਡੰਡਾ ਗੈਲ ਰੱਖਣੇ ਕੀ, ਮਾਰਾ ਬੰਦਾ ਕਹਦੇ ਡੰਡਾ ਘਰਾਂ ਕੱਢ ਦੇ। ਹਾਲੈਂਡ ਕਾ ਵੀ ਕੱਢ ਦਿਆ ਤਾਂ ਕੱਲ੍ਹ। ਹੁੱਕ ਪਾ ਲਈ ਬਾਈ, ਜਬੜ ਜੰਗ ਪੂਰੀ ਬੜੀ ਹੁੱਕ ਪੈ ਗਈ। ਪਾ ਸਤਨਾਮ ਟਰਾਲੀ ਉਹ, ਇਹ ਉੱਥੇ ਹੀ ਕੱਢ ਦੇਂਗੇ ਬਾਡੇ ਮਾ। ਦੋ ਛੋਟੀਆਂ ਲਾ ਦੇ ਉੱਥੇ, ਇੱਕ ਬੜੀ ਲਾ ਦੇ, ਉਹ ਭਰੀ ਜਾਏਂਗੇ ਆਪਣਾ ਕੰਮ ਫਿਰ ਤੇ। ਨਾ ਨਾ, ਉੱਥੇ ਤੇ ਡੱਬਾ ਪਾ ਲੇਂਗੇ। ਚਾਹੇ ਇਹਨੂੰ ਹੀ ਪਾ ਲੈ, ਪਰ ਉਹ ਬਿਨਾਂ ਬਿੱਡ ਤੇ ਲੱਦਾਂ। ਮੈਂ ਪੁੱਛਾਂ ਉਹਨਾਂ ਨੂੰ ਫੋਨ ਕਰਕੇ ਵੀ ਇੱਕ ਵੀ ਉਹ ਲਿਆਵਾਂ। ਪਾਵਾਂ ਬਾਈ ਟਰਾਲੀ ਉਹ। ਚੱਕ ਲਿਫਟ। ਪਹੁੰਚ ਗਿਆ ਬਾਈ 855। ਬਾਈ ਇਸ ਗੰਨੇ ਮਾ ਨਾ ਪੱਤੀ ਸਭ ਤੇ ਵੱਧ ਹੈ, ਆਗ ਸਭ ਤੇ ਵੱਧ ਹੈ। ਆਗ ਇਸਕਾ ਇੰਨਾ ਮਿੱਠਾ ਨਾ, ਗੱਲਾਂ ਛੱਡ ਦਿਓ। ਡੰਗਰ ਇੰਨੇ ਆਗ ਖਾਂ ਇਸ ਗੰਨੇ ਕੇ, ਬੇਹਿਸਾਬ। ਅੱਗੇ ਤੇ ਮੋੜ ਲਿਆ। ਚੱਲ ਲੈਣੇ ਆਏ ਵੇ ਆਗ ਲੈਣੇ। ਲਣਦਾਰ ਕਰ ਰਿਹਾ ਤੇ ਨਿਗਾਹ ਇਕੱਠੇ। ਹਿੰਮਤ ਮਾਰ, ਜਾਣਾ ਬਾਈ ਆ।
ਆ ਗਏ ਬਾਈ ਖੇਤ, ਜਤਿੰਦਰ ਵੀਰ ਲਿਆਇਆ ਟਰਾਲਾ। ਪਿੰਡ ਮਾ ਲੈ ਗਏ ਤੇ ਹਵਾ ਪਵਾਣ। ਉਹ ਜੈ ਵਿਆਹ ਮਾ ਗਿਆ ਵਾ, ਫੋਨ ਨਹੀਂ ਚੱਕ ਰਿਹਾ। ਯੋ ਪੈਪ ਵੀ ਪੱਟਣਾ ਪਵੇਗਾ ਬਾਈ। ਅੱਗ ਵਾਲੀ ਰੇਹੜੀ ਸਤਨਾਮ ਲਿਆ, ਦੋ ਭਰ ਕੇ ਲਿਆ, ਗਾਲਾਂ ਕੱਢ ਰਿਹਾ। ਮਹਿੰਦਰਾ ਆ ਗਿਆ। ਯੋ ਪੈਪ ਪਟਵਾ ਦੇ ਆ ਬਾਈ, ਇੱਕ ਤਾਂ ਪੂਰਾ ਪੂਰਾ ਪੈਪ ਉਹ, ਇੱਕ ਉੱਪਰੇ ਪਿਆ, ਟਰਾਲੀ ਬੈਠ ਜਾਣੀ ਹੈ। ਦੋ ਲੱਗ ਗਏ ਡੱਬੇ ਉਰੇ ਆਪਣੇ। ਉਹ ਆਦ ਵਾਲੇ ਪਹੁੰਚ ਗਏ। ਲੈ ਬਾਈ, ਇੱਕ ਡੱਬਾ ਉਹ ਲੱਗ ਗਿਆ, ਇੱਕ ਉਹ ਲੱਗ ਗਿਆ ਆਪਣਾ। ਇਹ ਟਰੈਕਟਰ ਕੱਢਦੇ ਟਰਾਲੀ ਮਾ ਤੇ, ਇਹਨੂੰ ਪਿੱਛੇ ਤੇ ਧੱਕ ਦੇਂਗੇ। ਲੱਗ ਗਈ ਲਾਈਨ ਮੂਹਰੇ ਬਾਈ, ਟਰੈਕਟਰ ਖੜ ਗਿਆ 3630, ਟਰਾਲੀ ਖੜ ਗਈ। ਇਹਨੂੰ ਬਾਈ ਉਹ ਕਰ ਦੇਂਗੇ, ਦੋ ਗੇੜ ਲਾਵਾਂ, ਤਿੰਨ ਗੇੜ ਲਾਵਾਂ, ਠੀਕ ਹੈ। ਇਹਨਾਂ ਨੂੰ ਫੁੱਲ ਹੋ ਜਾਏਗੀਆਂ ਨੇ ਦੋਏ। ਫਿਰ ਉੱਪਰ ਜਤਿੰਦਰ ਕੇ ਘਰਾਂ ਖੜਾ ਕੇ ਟਰਾਲੀ ਪਾ ਲੈਂਗੇ। ਬਾਕੀ ਪਰਚੀ ਕਰਾਂ ਸੈਟਿੰਗ, ਜੇ ਹੋ ਗਈ ਮਤਲਬ ਫਿਰ ਆਪਾਂ ਉੱਥੇ ਮੋੜ ਪਰੋਂ ਪਾ ਲੈਂਗੇ।
ਗੰਨਾ ਖੜਾ, ਮੈਂ ਤਾਂ ਪਹਿਲਾਂ ਹੀ ਕਹਿੰਦਾ ਵਜਨ ਹੋਇਆ ਗੰਨੇ ਮੈਂ।
ਯਾਰ, ਉਦਣ ਮੈਂ ਛੇ ਗੇੜੇ ਤੇ ਸੱਤ, ਮੈਂ 300 ਕੁਇੰਟਲ ਗੰਨਾ ਹੋ ਗਿਆ। ਖੜੇ ਗੰਨੇ ਦਾ ਫਰਕ ਹੋਇਆ ਬਾਈ।
ਡਿਸਕਸ ਚੱਲ ਰਿਹਾ ਬਾਈ, ਕਿੰਨੀ ਲਾਈਨਾਂ ਲਾਣੀ, ਕਿਆ ਕਰਨਾ। ਆ ਗਏ ਬਾਈ ਭੋਗ ਤੋਂ, 3 ਵੱਜ ਗਏ। Amna bhangu 3630 CNH brand. ਰੌਣਕਾਂ ਲਾ ਦੀਆਂ ਬਾਈ ਆਪਾਂ ਨੇ ਉਰੇ। ਅੱਜ ਪਹੁੰਚੇ ਆਪਾਂ ਆਪਣੇ ਖੇਤ, ਅੱਜ ਇਹ ਰੌਣਕਾਂ ਲੱਗ ਗਈਆਂ ਉਰੇ। ਸਤਨਾਮ ਨੇ ਪੱਟਿਆ ਪੈਪ। ਮਿੱਟੀ ਪੱਕੀ ਕਰ ਰਿਹਾ। ਜਾ ਰਿਹਾ ਬਾਈ 4511 ਬੈਗ ਆਪਣਾ, ਟੋਚਨ ਪਵੇਗੀ 4511 ਕੀ ਅੱਗੇ। ਸਿੱਧਾ ਗੰਨਾ, ਸਾਫ ਸੁਥਰਾ ਮਾਲ ਹੈ, ਵੇਟ ਬਹੁਤ ਉਤਰੇਗਾ। ਕਿਹੜਾ ਇਸ ਮਾ ਬਲ ਹੈ, ਨਾ ਟਰਾਲੀ ਉੱਚੀ ਹੋਣੀ, ਨਾ ਗੰਨਾ ਛਤਰੀ ਮਾ ਫਸਣਾ। ਐਨ ਓਕੇ ਦੀ ਰਿਪੋਰਟ ਹੋਏਗਾ। ਪਾਵਾਂ ਬਾਈ ਟੋਚਨ, ਟੋਚਨ ਡੱਬੇ ਮਾ ਸਤਨਾਮ ਲਿਆ।
855 ਲਾਵਾਂ ਪਿੱਛੇ। ਦੇਖੋ ਬਾਈ ਲਦਾਈ ਨਾ ਬੰਦਿਆਂ ਕੀ। ਗੁੱਡੂ ਵਾਲੀ ਲਦਾਈ ਵੀ ਦੇਖੀ ਆ ਥਾਨੇ, ਇਹ ਲਦਾਈ ਵੀ ਚੈੱਕ ਕਰੋ। ਪਾ ਦੀ ਬਾਈ ਟੋਚਨ। 855 ਲਿਆਏ ਨੇੜੇ। ਆ ਬੰਨ੍ਹ ਰਿਹਾ ਪੱਤੀ ਦਾ ਭਾਰ ਬੰਦਾ ਆਪਣਾ। ਪੱਤੀ ਦਾ ਭਾਰ ਲਾ ਕੇ ਧੱਕ ਕੇ ਕੱਢਦੇ ਆ ਬਾਈ ਟਰਾਲੀ ਬਾਹਰ। ਬਾਕੀ ਮਾਲ ਪਾਵੇਂ ਬਾਈ ਕੇ ਘਰਾਂ ਖੜਾ ਕੇ ਉੱਥੇ। ਟਾਇਟ ਜੀ ਮੈਂ ਤੇ ਕੱਢ ਲੈ ਜਿਹੜੀ ਕੋਈ ਟਾਇਟ ਹੈ।
ਟਰਾਲੀ ਕੇ ਸਟੈਂਡ ਵਾਲੀ ਕੱਢ ਲੈ, ਫਿਰ ਪਾ ਦੇਂਗੇ।
ਲੈ ਬਾਈ, ਫੁੱਲ ਤਿਆਰੀ ਹੈ। ਸਭ ਤੇ ਵੱਧ 855 ਜ਼ੋਰ ਮਾਰਾ ਬਾਈ, ਜਿਹੜਾ ਪਿੱਛੇ ਲਾਇਆ ਵਾ ਉਹ ਆ। ਲੈ ਬਾਈ, ਟੋਚਨ ਕੱਢਤੀ। ਮੁੜ ਗਈ ਟਰਾਲੀ ਪੂਰੀ ਪੂਰੀ। ਲਿਆਏ ਬਾਈ ਟਰਾਲੀ ਘਰਾਂ ਆਪਾਂ, ਉਰੇ ਕਰੇਂਗੇ ਲੋਡ। ਇਹ ਨਿੰਦਰ ਹੈਗਾ ਉਰੇ, ਆਪਾਂ ਬਦਲ ਕੇ ਆਵਾਂ ਕੱਪੜੇ, ਨਿੰਦਰ ਕਰਾ ਦੇਗਾ ਲੋਡ। ਗੱਡੀ ਆ ਗਈ ਆਪਣੀ। ਚਲਾਂ ਬਾਈ ਘਰਾਂ ਨੂੰ। ਇੱਧਰ ਖੜਿਆ ਆਪਣਾ ਰੇਹ ਵਾਲਾ। ਆ ਗਏ ਤੇ ਬਾਈ ਆਪਾਂ ਟਰਾਲੀ ਲਾ ਕੇ ਆਪਣੇ ਘਰ। ਇੱਕ ਬਾਈ ਬੇਨਤੀ ਹੈ ਆਪਣੇ ਯੂਟਿਊਬ ਵਾਲੇ ਵੀਰਾਂ ਨੂੰ, ਬਾਈ ਫੋਨ ਨਾ ਕਰਿਓ, ਟਰਾਲੀ ਆਪਣੀ ਸੇਲ ਹੋ ਗਈ। ਆਪਣਾ ਮਿੱਤਰ ਲੈ ਗਿਆ ਬਾਈ, ਬਠਾਉਣੀਆਂ ਪਿੰਡ, ਮੂੰਹ ਮੰਗੇ ਪੈਸੇ ਦੇ ਗਿਆ ਬਾਈ।
1 ਰੁਪਈਆ ਵਿਚਾਰੇ ਨੇ ਘਟਾਇਆ ਨਹੀਂ, ਬੁੱਧਵਾਰ ਨੂੰ ਪਾ ਕੇ ਲੈ ਜਾਏਗਾ। ਅੱਜ ਹੋ ਗਿਆ ਸੋਮਵਾਰ। ਇੱਧਰ ਪਹੁੰਚੇ ਆ ਬਾਈ ਆਪਣੇ ਭਤੀਜੇ। ਸਤਿ ਸ੍ਰੀ ਅਕਾਲ ਨਹੀਂ ਕਰਨੀ?
ਸਤਿ ਸ੍ਰੀ ਅਕਾਲ ਜੀ।
ਹੋਰ ਜੀ?
ਹੋਰ ਵਧੀਆ ਜੀ।
ਬਾਈ ਭੋਗ ਤਾ ਅੱਜ ਆਪਣਾ ਭਿੰਦੇ ਕੇ ਡੈਡੀ ਕਾ।
ਸਤਿ ਸ੍ਰੀ ਅਕਾਲ ਜੀ।
ਭਿੰਦੇ ਦਾ ਮੁੰਡਾ ਆ।
ਚੈਨਲ ਨੂੰ ਸਬਸਕ੍ਰਾਈਬ ਮੇਰੇ ਚਾਚੇ ਨੂੰ।
ਸ਼ਾਮ ਹੋ ਗਈ ਬਾਈ, ਮੂੰਹ ਹਨੇਰਾ ਜਿਹਾ ਲੱਗ ਗਿਆ ਹੁਣ। ਲਾਈਟਾਂ ਲੱਗ ਗਈਆਂ। ਆਪਾਂ ਚੱਲੇ ਆਂ ਬਾਈ ਪਾਰਟੀ ਮਾ ਸੈਂਪਲੀ ਸਾਹਿਬ। ਤਲਵਿੰਦਰ ਵੀਰ ਕੇ ਭਤੀਜੇ ਦਾ ਜਨਮ ਦਿਨ ਹੈ। ਪ੍ਰੋਗਰਾਮ ਦਿਨ ਕਾ ਤਾ, ਇਹ ਆਪਾਂ ਜਾ ਰਹੇ ਹਾਂ ਸ਼ਾਮ ਨੂੰ। ਪਹਿਲਾਂ ਆਪਾਂ ਭਿੰਦੇ ਗਏ ਤੇ ਫਿਰ ਆਪਾਂ ਨੇ ਟਰਾਲਾ ਲੋਡ ਕਰਾਇਆ, ਇਹ ਵਿਹਲੇ ਹੋ ਕੇ ਚਲੇ ਆ। ਆਵਾਂ ਜੀ ਇੰਜੋਏ ਕਰਕੇ।